ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਨੂੰ ਸੁਬਾਹ ਮੈਸੇਜ ਆਇਆ ਇੱਕ ਬੰਦੇ ਦਾ, ਮੈਨੂੰ ਕਹਿੰਦਾ ਵੀ ਸਬਸਕ੍ਰਿਪਸ਼ਨ ਤੋਂ ਜਾਂ ਸਟਾਰ ਤੋਂ ਸਾਨੂੰ ਅਰਨਿੰਗ ਹੋ ਸਕਦੀ ਹੈ। ਦੇਖੋ, ਸਬਸਕ੍ਰਿਪਸ਼ਨ ਹੋ ਗਿਆ, ਸਟਾਰ ਹੋ ਗਿਆ, ਇਹ ਆਪਣੇ ਟੂਲ ਹੁੰਦੇ ਆ ਇੱਕ। ਬਾਕੀ ਤੁਸੀਂ ਇਹਨਾਂ ਨੂੰ ਸੈਟਅਪ ਕਰ ਲਓ, ਕੋਈ ਟੈਨਸ਼ਨ ਨਹੀਂ। ਬਾਕੀ ਜਿਹੜੀ ਤੁਹਾਡੀ ਅਰਨਿੰਗ ਹੈ, ਇਹ ਤੁਹਾਨੂੰ ਕੰਟੈਂਟ ਮੋਨੀਟਾਈਜੇਸ਼ਨ ਤੋਂ ਹੋਏਗੀ। ਸਬਸਕ੍ਰਿਪਸ਼ਨ ਤੋਂ, ਸਟਾਰ ਤੋਂ ਤੁਹਾਨੂੰ ਕੋਈ ਅਰਨਿੰਗ ਨਹੀਂ ਹੋਏਗੀ। ਕੋਈ ਫੇਸਬੁੱਕ ਤੁਹਾਨੂੰ ਇੱਕ ਰੁਪਈਆ ਨਹੀਂ ਦੇਗਾ। ਤੁਹਾਨੂੰ ਅਰਨਿੰਗ ਸਿਰਫ ਕੰਟੈਂਟ ਮੋਨੀਟਾਈਜੇਸ਼ਨ ਹੋਏਗੀ ਅਤੇ ਕੰਟੈਂਟ ਮੋਨੀਟਾਈਜੇਸ਼ਨ 'ਤੇ ਵੀ ਤਾਂ ਹੋਏਗੀ, ਤੁਸੀਂ ਆਪਣੇ ਓਰੀਜਨਲ ਕੰਟੈਂਟ ਪਾਉਂਗੇ, ਆਪਣੀ ਫੋਟੋ, ਆਪਣੀ ਸਟੋਰੀ, ਟੈਕਸਟ ਸਟੋਰੀ, ਜੋ ਮਰਜ਼ੀ ਪਾ ਸਕਦੇ ਹੋ। ਸਬਸਕ੍ਰਿਪਸ਼ਨ ਤੁਹਾਨੂੰ ਕਮਾਈ ਨਹੀਂ ਹੋਏਗੀ, ਇਹ ਮੈਂ ਸਾਫ਼ ਕਹਿ ਰਿਹਾ। ਕੋਈ ਫਾਇਦਾ ਨਹੀਂ ਭਟਕਣ ਦਾ। ਕੰਟੈਂਟ ਮੋਨੀਟਾਈਜੇਸ਼ਨ ਤੁਹਾਨੂੰ ਅਰਨਿੰਗ ਹੋਏਗੀ। ਬਸ ਆਪਣੀ ਮਿਹਨਤ ਜਾਰੀ ਰੱਖੋ, ਹਿੰਮਤ ਨਾ ਹਾਰੋ। ਜਦੋਂ ਬੰਦਾ ਹਿੰਮਤ ਹਾਰ ਜਾਂਦਾ ਨਾ, ਫਿਰ ਉਹਦੀ ਦਿਲ ਟੁੱਟ ਜਾਂਦਾ। ਹਿੰਮਤ ਨਾ ਹਾਰੋ, ਮਿਹਨਤ ਜਾਰੀ ਰੱਖੋ, ਮਿਹਨਤ ਰੰਗ ਲਿਆਏਗੀ, ਟੈਨਸ਼ਨ ਨਾ ਲਓ। ਵੀਡੀਓ ਚੰਗੀ ਲੱਗੇ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ। ਠੀਕ ਹੈ ਜੀ, ਸਤਿ ਸ਼੍ਰੀ।